ਮੈਂ ਜੀ ਫੇਸਬੁੱਕ 'ਤੇ ਬੈਠੀ ਦੇਖ ਰਹੀ ਸੀ, ਉੱਥੇ ਕੋਈ ਐਪ ਆਈ ਅਤੇ ਉੱਥੇ ਮੈਂ ਦੇਖਿਆ necklace ਸੈੱਟ ਸੀਗਾ। ਉਹ ਮੈਨੂੰ ਬੜਾ ਹੀ ਅੱਛਾ ਲੱਗਿਆ ਅਤੇ ਮੈਂ ਔਡਰ ਕਰਤਾ। ਔਡਰ ਕੀਤਾ ਤਾਂ ਕੁਛ ਮੇਰੇ ਖਿਆਲ ਸੱਤ ਕੁ ਦਿਨ ਬਾਅਦ ਫਿਰ ਡਿਲੀਵਰੀ ਆਈ ਜਦੋਂ, ਤਾਂ ਉਹ ਡਿਲੀਵਰੀ ਬੋਆਏ ਕਹਿੰਦਾ ਜੀ ਪੈਸੇ ਦਿਓਗੇ ਪਹਿਲਾਂ, ਫਿਰ ਤੁਹਾਨੂੰ ਮੈਂ ਇਹ ਡਿਲੀਵਰੀ ਤੁਹਾਨੂੰ ਫੜਾਉਣੀ ਹੈ। ਤਾਂ ਹਾਂਜੀ ਹਾਂਜੀ।
ਡਿਲੀਵਰੀ ਫੇਰ ਦੇਊਂਗਾ ਵੀ ਪਹਿਲਾਂ ਪੈਸੇ ਦੇ ਦਿਓ।
ਫਿਰ ਜਦੋਂ ਖੋਲ੍ਹਿਆ ਤਾਂ ਉਹਦੇ ਵਿੱਚੋਂ ਇਹ ਦੇਖੋ, ਆਹ ਲੀਰਾਂ ਨਿਕਲੀਆਂ ਨੇ ਜੀ, ਇਹ ਆਹ ਨਿਕਲੀਆਂ ਜੀ, ਇਹ ਆਹ
ਮੰਗਵਾਇਆ necklace.
ਮੰਗਾਇਆ ਮੰਗਾਇਆ necklace ਸੈੱਟ ਅਤੇ ਬਾਹਰ ਵੀ necklace ਸੈੱਟ ਦਾ ਹੀ ਲਿਖਿਆ ਹੋਇਆ ਜੀ।
ਤੁਹਾਡੇ ਕੁਝ ਯਾਦ ਆ ਵੀ ਕਿਹੜੀ ਸਾਈਟ ਤੋਂ, ਕਿਹੜੀ ਤੋਂ ਮੰਗਵਾਇਆ?
ਸਾਈਟ ਮੈਂ ਜੀ ਸੇਵ ਕੀਤੀ ਹੋਈ ਹੈ, ਵੈਸੇ ਆਪਣੇ ਫੋਨ ਦੇ ਵਿੱਚ ਮੇਰੇ ਸੇਵ ਹੈਗੀ ਹੈ।
ਜਦੋਂ ਵੀ ਜੇਕਰ ਕੋਈ ਮਹਿੰਗੀ ਠੱਗੀ ਹੋਵੇ ਤਾਂ ਲਾਜ਼ਮੀ ਜਿਹੀ ਗੱਲ ਹੈ, ਅਗਲਾ ਪਿੱਛਾ ਵੀ ਕਰਦਾ ਹੈ, ਪੁਲਿਸ ਕੰਪਲੇਂਟ ਵੀ ਕਰਦਾ ਹੈ, ਉਦੋਂ ਬਾਅਦ ਦੇ ਵਿੱਚ ਕੰਪਨੀ ਤੱਕ ਵੀ ਗੱਲ ਪਹੁੰਚਦੀ ਹੈ। ਹੁਣ ਸੱਤ ਅੱਠ ਸੌ ਰੁਪਏ ਦਾ ਆਰਡਰ ਦੇਖ ਕੇ ਉਹਨਾਂ ਨੂੰ ਵੀ ਇਹ ਪਤਾ, ਪਿਛਲੀ ਵਾਰੀ ਜਿਹੜੀ ਅਸੀਂ ਦਿਖਾਈ ਸੀ ਉਹ ਸੇਮ ਇਹੀ ਕਹਾਣੀ ਸੀ, ਫਰਕ ਇੰਨਾ ਕੁ ਸੀਗਾ ਕਿ ਇੱਥੇ ਇਸ ਵਾਰੀ ਇਸ ਤਰ੍ਹਾਂ ਦੀਆਂ ਲੀਰਾਂ ਨਿਕਲੀਆਂ ਨੇ, ਉੱਥੇ ਰੰਗ ਵੱਖਰੇ ਸੀਗੇ। ਇੱਕ ਪਹਿਲਾਂ ਵੀ ਵੀਡੀਓ ਤੁਹਾਨੂੰ ਦਿਖਾਇਆ ਸੀ ਜਿਹ 'ਚ ਆਖਰ ਇਹ ਗੱਲ ਦੱਸੀ ਸੀ ਵੀ ਜਦੋਂ ਵੀ ਕੋਈ ਪਾਰਸਲ ਸਾਨੂੰ ਆਉਂਦੇ ਨੇ, ਕਿਉਂਕਿ ਬਹੁਤ ਸਾਰੇ ਲੋਕ ਅੱਜ ਕੱਲ੍ਹ ਆਨਲਾਈਨ ਜੇ ਕਹੀਏ ਕਿ ਸਮਾਨ ਮੰਗਵਾਉਂਦੇ ਨੇਗੇ, ਅਲੱਗ-ਅਲੱਗ ਸਾਈਟਾਂ ਬਣੀਆਂ ਹੋਈਆਂ ਨੇ, ਸਸਤਾ ਮਿਲਦਾ, ਕਿਸੇ ਨੂੰ ਕੋਈ ਚੀਜ਼ ਵਧੀਆ ਲੱਗਦੀ ਹੈ ਤੇ ਮੰਗਵਾ ਲੈਂਦਾ। ਹੁਣ ਅਕਸਰ ਹੋ ਕੀ ਗਿਆ ਕਿ ਹਰ ਇੱਕ ਘਰ ਦੇ ਵਿੱਚ ਜੇ ਕਹੀਏ ਕਿ ਦੋ ਤੋਂ ਤਿੰਨ ਡਿਲੀਵਰੀ ਬੁਆਏ ਦਾ ਆਉਣਾ ਜਾਣਾ ਹੈ, ਚਾਹੇ ਫਿਰ ਜ਼ੋਮੈਟੋ, ਬਲਿੰਕਿਟ, ਐਮਾਜ਼ੋਨ, ਫਲਿੱਪਕਾਰਟ, ਮੀਸ਼ੋ, ਕਿਸੇ ਵੀ ਤਰ੍ਹਾਂ ਦੇ ਹੋਣ। ਇੱਥੋਂ ਹੀ ਜੇ ਦੇਖੀਏ ਤਾਂ ਆਖਰ ਠੱਗੀ ਦਾ ਤੰਤਰ ਸ਼ੁਰੂ ਹੁੰਦਾ, ਕਿਉਂਕਿ ਪਤਾ ਲੱਗ ਜਾਂਦਾ ਕਿਹੜੇ ਲੋਕ ਆਨਲਾਈਨ ਚੀਜ਼ਾਂ ਮੰਗਵਾਉਂਦੇ ਨੇ। ਹੁਣ ਇਹ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਆ ਉਹ ਇਸ ਕਰਕੇ ਕਿਉਂਕਿ ਇੱਕ ਪਹਿਲਾਂ ਵੀ ਅਸੀਂ ਵੀਡੀਓ ਬਣਾਇਆ ਸੀ, ਉਹ 'ਚ ਤਾਂ ਬੰਦੇ ਨੇ ਖੈਰ ਆਰਡਰ ਹੀ ਨਹੀਂ ਸੀ ਕਰਿਆ, ਪਰ ਇਸ ਵਾਰੀ ਜਿਹੜਾ ਆਰਡਰ ਆਇਆ ਵੀ ਉਹ ਆਰਡਰ ਦਾ ਐਡਰੈਸ ਇਹ ਹੈ ਕਿ ਭੂਤਾਂ ਵਾਲੀ ਗਲੀ ਤੋਂ ਜਿਹੜਾ ਪਾਰਸਲ ਚੱਲਦਾ, ਪਰ ਉਹਦੇ ਵਿੱਚ ਸਮਾਨ ਕੀ ਚੱਲਦਾ, ਯਾਨੀ ਕਿ ਦਿੱਲੀ ਤੋਂ। ਸੈਕਟਰ ਉਨਤਾਲੀ 'ਚ ਬੈਠੇ ਆ ਤੇ ਬੇਹੱਦ ਵੀਵੀਆਈਪੀ ਖੇਤਰ ਹੈ ਚੰਡੀਗੜ੍ਹ ਦਾ, ਤੇ ਉੱਥੇ ਹੋਇਆ ਕੀ, ਭੈਣ ਜੀ ਅਮਨਪ੍ਰੀਤ ਕੌਰ ਸਾਡੇ ਨਾਲ ਨੇ। ਮੈਡਮ, ਇਹ ਕੀ ਐਕਚੁਅਲ 'ਚ ਹੋਇਆ ਕੀ ਆ ਜਿਹੜਾ ਤੁਸੀਂ ਪਾਰਸਲ ਖੋਲ੍ਹਿਆ? ਪਹਿਲਾਂ ਐਡ ਦੇਖੀ, ਕੀ ਮੰਗਵਾਇਆ, ਉਹ ਸਾਰੀ ਦੱਸਿਓ ਮਾੜਾ ਜਿਹਾ ਵੀ ਐਕਚੁਅਲ 'ਚ ਹੋਇਆ ਕੀ ਸੀਗਾ ਜਦੋਂ ਆਪਾਂ ਆਰਡਰ ਕਰਦੇ ਹਾਂ, ਕਿਉਂਕਿ ਆਪਾਂ ਨੂੰ ਕੋਈ ਚੀਜ਼ ਵਧੀਆ ਲੱਗਦੀ ਹੈ, ਸਕਰੋਲਿੰਗ ਕਰਦੇ ਹਾਂ, ਫੇਰ ਹੀ ਮੰਗਵਾਉਂਦੇ ਹਾਂ।
ਹਾਂਜੀ।
ਹੋਇਆ ਕੀ ਸੀ ਉਹਦੇ?
ਮੈਂ ਜੀ ਫੇਸਬੁੱਕ 'ਤੇ ਬੈਠੀ ਦੇਖ ਰਹੀ ਸੀ, ਉੱਥੇ ਕੋਈ ਐਪ ਆਈ ਅਤੇ ਉੱਥੇ ਮੈਂ ਦੇਖਿਆ necklace ਸੈੱਟ ਸੀਗਾ।
ਹੂੰ
ਉਹ ਮੈਨੂੰ ਬੜਾ ਹੀ ਅੱਛਾ ਲੱਗਿਆ ਅਤੇ ਮੈਂ ਔਡਰ ਕਰਤਾ। ਔਡਰ ਕੀਤਾ ਤਾਂ ਕੁਛ ਮੇਰੇ ਖਿਆਲ ਸੱਤ ਕੁ ਦਿਨ ਬਾਅਦ ਫਿਰ ਡਿਲੀਵਰੀ ਆਈ ਜਦੋਂ, ਤਾਂ ਉਹ ਡਿਲੀਵਰੀ ਬੋਆਏ ਕਹਿੰਦਾ ਜੀ ਪੈਸੇ ਦਿਓਗੇ ਪਹਿਲਾਂ, ਫਿਰ ਤੁਹਾਨੂੰ ਮੈਂ ਇਹ ਡਿਲੀਵਰੀ ਤੁਹਾਨੂੰ ਫੜਾਉਣੀ ਹੈ।
ਹੂੰ
ਤਾਂ ਹਾਂਜੀ ਹਾਂਜੀ, ਵੀ ਪਹਿਲਾਂ ਪੈਸੇ।
ਡਿਲੀਵਰੀ ਫੇਰ ਦੇਊਂਗਾ ਵੀ ਪਹਿਲਾਂ ਪੈਸੇ ਦੇ ਦਿਓ।
ਅਸੀਂ ਕਿਹਾ ਤੂੰ ਡਿਲੀਵਰੀ ਤਾਂ ਦੇ। ਕਹਿੰਦਾ ਨਹੀਂ ਜੀ, ਇਹ ਕਹਿੰਦਾ ਅਸੀਂ ਤਾਂ ਨਹੀਂ ਦੇ ਸਕਦੇ, ਵੀ ਸਾਡੇ ਨਾਲ ਕਈ ਵਾਰ ਐਂ ਹੁੰਦਾ ਵੀ ਫਿਰ ਅਗਲਾ ਲੈ ਕੇ ਉਹ ਖੋਲ੍ਹ ਕੇ ਫਿਰ ਐਵੇਂ ਕਿ ਅਸੀਂ ਬੜਾ ਕਿਹਾ ਪਰ ਨਹੀਂ ਉਹ ਮੰਨਿਆ ਨਹੀਂ ਗਾ। ਤਾਂ ਅਸੀਂ ਫਿਰ ਉਹਨੂੰ ਪਹਿਲਾਂ ਪੈਸੇ ਦਿੱਤੇ।
ਪੈਸੇ ਦੇ ਕੇ ਉਸ ਤੋਂ ਬਾਅਦ ਮੈਂ ਥੋੜ੍ਹੀ ਜਿਹੀ ਦੇਰ ਬਾਅਦ, ਪਹਿਲਾਂ ਕੋਈ ਆਏ ਬੈਠੇ ਸੀਗੇ ਗੈਸਟ, ਅਤੇ ਮੈਂ ਥੋੜ੍ਹੀ ਰੁਕ ਕੇ ਮੈਂ ਖੋਲ੍ਹਿਆ। ਜਦੋਂ ਦੇਖਿਆ ਤਾਂ ਵਿੱਚੋਂ ਆਹ ਆਹ ਪੈਕਿੰਗ ਹੈ ਜੀ।
ਆਹ ਡੱਬਾ ਹੈ।
ਆਹ ਦੇਖੋ ਉੱਪਰ, ਹਾਂਜੀ, ਉੱਪਰ ਰਾਣੀ ਹਾਰ ਲਿਖਿਆ ਹੋਇਆ, ਦੇਖੋ ਰਾਣੀ ਹਾਰ necklace ਸੈੱਟ ਲਿਖਿਆ ਹੋਇਆ।
ਅੱਛਾ, ਇਹ ਉੱਪਰ ਪੂਰੀ ਸਲਿੱਪ ਉਵੇਂ ਲੱਗੀ ਹੋਈ ਹੈ।
ਅਤੇ ਉਦੋਂ ਜਦੋਂ ਉਹਨੂੰ ਖੋ ਹਾਂਜੀ ਹਾਂਜੀ ਹਾਂਜੀ, ਸਾਰਾ ਐਡਰੈਸ ਵੀ ਨੀਚੇ ਉਹਨਾਂ ਦਾ ਆਹ ਐਡਰੈਸ ਹੈ, ਭੂਤ ਬੰਗ ਭੂਤ ਵਾਲੀ ਗਲੀ।
ਐਡਰੈਸ ਵੀ ਤੁਹਾਡੇ ਪਾਇਆ ਹੋਇਆ ਹੈਗਾ ਉੱਪਰ, ਜੇ ਦੇਖੀਏ ਸੈਕਟਰ ਉਨਤਾਲੀ ਦਾ, ਤੇ ਨੀਚੇ ਲਿਵਿੰਗ ਪਲੇਸ, ਹਾਂ, ਨੀਅਰ ਬਾਏ ਸੂਰਿਆ ਸੂਰਿਆ ਪੁੱਤਾਂ ਵਾਲੀ ਗਲੀ, ਵੈਸਟ ਦਿੱਲੀ।
ਹਾਂਜੀ, ਅਤੇ
ਅੱਗੇ ਆਹ ਆ ਗਿਆ। ਅੱਛਾ, ਜਦੋਂ ਇਹ ਖੋਲਿਆ ਤੁਸੀਂ ਫਿਰ
ਹਾਂਜੀ ਹਾਂਜੀ, ਫਿਰ ਜਦੋਂ ਖੋਲ੍ਹਿਆ ਤਾਂ ਉਹਦੇ ਵਿੱਚੋਂ ਇਹ ਦੇਖੋ ਆਹ ਲੀਰਾਂ ਨਿਕਲੀਆਂ ਨੇ ਜੀ।
ਹੂੰ
ਇਹ ਆਹ ਨਿਕਲੀ ਹੈ ਜੀ, ਇਹ ਆਹ ਦੇਖੋ ਜੀ।
ਜੋ ਕਿ ਮੰਗਾਇਆ necklace ਸੈੱਟ।
ਮੰਗਾਇਆ ਮੰਗਾਇਆ necklace ਸੈੱਟ ਅਤੇ ਬਾਹਰ ਵੀ necklace ਸੈੱਟ ਦਾ ਹੀ ਲਿਖਿਆ ਹੋਇਆ ਜੀ।
ਪਰ ਹੁਣ ਗੱਲ ਇਹ ਹੈ ਵੀ ਚਲੋ ਇੱਕ ਗੱਲ ਮੰਨ ਲਈਏ ਵੀ ਆਮ ਤੌਰ ਤੇ ਹੁੰਦਾ ਇਹ ਹੈ ਵੀ ਜਦੋਂ ਤੁਸੀਂ ਕੋਈ ਮੰਗਾਇਆ, ਜਿਵੇਂ ਇਹ necklace ਸੈੱਟ ਸੀ, ਮੰਨਿਆ ਵੀ ਹੋ ਸਕਦਾ ਵੀ ਕੋਈ ਡਿਲੀਵਰੀ ਉੱਥੇ ਚੇਂਜ ਹੋ ਗਈ ਹੋਵੇ, necklace ਸੈੱਟ ਨਾ ਹੁੰਦਾ ਤਾਂ ਕੋਈ ਚੀਜ਼ ਇਸ ਤਰ੍ਹਾਂ ਦੀ ਹੁੰਦੀ ਜਿਹੜੀ ਕਿ ਠੀਕ ਹੁੰਦੀ। ਹੁਣ ਇਹ ਤਾਂ ਲੀਰਾਂ ਦੇਖ ਕੇ ਸਾਫ਼ ਪਤਾ ਲੱਗਦਾ ਵੀ ਇਹ ਤਾਂ ਸਿੱਧੇ ਮੱਥੀ ਫਰਾਡ ਹੀ ਕਰਿਆ ਉਹਨਾਂ ਨੇ ਜੀ ਦੇਖੀਏ।
ਹਾਂਜੀ ਹਾਂਜੀ, ਬਿਲਕੁਲ ਜੀ।
ਤੇ ਵ- ਵੈਸੇ ਪੇਮੈਂਟ ਵੀ ਕੋਈ ਜ਼ਿਆਦਾ ਨਹੀਂ, ਸੱਤ ਅੱਠ ਸੌ ਦੀ ਪੇਮੈਂਟ ਸੀ
ਸੱਤ ਸੌ ਰੁਪਏ ਦੀ ਪੇਮੈਂਟ ਸੀਗੀ ਜੀ। ਤਾਂ ਫਿਰ ਉਹਨਾਂ ਨੇ ਉਸ ਤੋਂ ਬਿਨਾਂ ਦਿੱਤਾ ਹੀ ਨਹੀਂ ਗਾ।
ਇਹਦੇ ਇਹਦੇ ਹੂੰ
ਜਦੋਂ ਖੋਲ੍ਹਿਆ ਖੋਲ੍ਹਿਆ ਤਾਂ ਦੇਖਿਆ ਤਾਂ ਵਿੱਚ ਇਹ ਲੀਰਾਂ ਨਿਕਲੀਆਂ ਜੀ।
ਇਹਦੇ 'ਚ ਫਿਰ ਤੁਸੀਂ ਊਂ, ਅਹ, ਤੁਹਾਡੇ ਕੁਝ ਯਾਦ ਆ ਵੀ ਕਿਹੜੀ ਸਾਈਟ ਤੋਂ ਕਿਹੜੀ ਤੋਂ ਮੰਗਵਾਇਆ ਸੀ ਤੁਸੀਂ?
ਸਾਈਟ ਮੈਂ ਜੀ ਸੇਵ ਕੀਤੀ ਹੋਈ ਹੈ ਵੈਸੇ, ਆਪਣੇ ਫੋਨ ਦੇ ਵਿੱਚ ਮੇਰੇ ਸੇਵ ਹੈਗੀ ਹੈ, ਤਾਂ ਵੈਸੇ ਮੈਨੂੰ ਸਾਈਟ ਯਾਦ ਨਹੀਂ ਹੈਗੀ।
ਹੂੰ ਹੂੰ ਕੋਈ ਕੁਐਰੀ ਪਰ ਇਹਦੇ ਕੋਈ ਨੰਬਰ ਨੰਬਰ ਵੀ ਹੈ ਨਹੀਂ ਵੀ ਜੇ ਤੋਂ ਪੁੱਛ ਲਓ ਤੁਸੀਂ?
ਨੰਬਰ ਵੀ ਕੋਈ ਹੈ ਨਹੀਂ, ਹਾਂਜੀ, ਨੰਬਰ ਵੀ ਇਹਦਾ ਕੋਈ ਹੈ ਨਹੀਂ ਗਾ ਕਿ ਜਿੱਥੋਂ ਆਪਾਂ ਆਪਾਂ ਕੰਪਲੇਂਟ ਉਹ ਕਰ ਸਕੀਏ। ਸਿਰਫ ਆਹ ਭੂਤਾਂ ਵਾਲੀ ਗਲੀ ਹੈ ਜੀ।
ਹੁਣ ਇਹਦੇ 'ਚ ਦੇਖੀਏ ਆਮ ਤੌਰ ਦੇ ਉੱਤੇ ਅ, ਚਲੋ ਪ- ਪਹਿਲਾਂ ਵੀ ਤੁਸੀਂ ਡਿਲੀਵਰੀ ਸਮਾਨ ਮੰਗਵਾਉਂਦੇ ਹੋਵੋਗੇ, ਯਾਨੀ ਕਿ ਇਹ ਕੋਈ ਅੱਜ ਪਹਿਲੀ ਵਾਰੀ ਨਹੀਂ ਤੁਸੀਂ ਮੰਗਾਇਆ।
ਹਾਂਜੀ। ਨਹੀਂ, ਪਹਿਲੀ ਵਾਰ ਨਹੀਂ ਸੀਗਾ ਜੀ, ਕਾਫੀ ਕੁਛ ਮੰਗਵਾਇਆ ਅੱਗੇ ਵੀ, ਜੁਐਲਰੀ ਮੰਗਵਾਈ ਦੀ ਆ, ਹੋਰ ਸਮਾਨ ਵੀ ਮੰਗਵਾਈ ਦਾ, ਪਰ ਕਦੇ ਐਵੇਂ ਨਹੀਂ ਹੋਇਆ ਹੈਗਾ ਜੀ।
ਹੁਣ ਹੁਣ ਇਹਦੇ 'ਚ ਸਭ ਤੋਂ ਵੱਡੀ ਗੱਲ ਇਹ ਹੈ, ਜਿਹਦੀ ਅਸੀਂ ਕਹਿ ਦਿੰਦੇ ਹਾਂ ਵੀ ਸੱਤ ਅੱਠ ਸੌ ਦੀ ਕੋਈ ਗੱਲ ਤਾਂ ਖੈਰ ਵੱਡੀ ਹੈ ਨਹੀਂ, ਹੁਣ ਐਕਚੁਅਲ 'ਚ ਹੁੰਦਾ ਹੀ ਹੈ ਜਦੋਂ ਵੀ ਜੇਕਰ ਕੋਈ ਮਹਿੰਗੀ ਠੱਗੀ ਹੋਵੇ ਤਾਂ ਲਾਜ਼ਮੀ ਜੀ ਗੱਲ ਹੈ ਅਗਲਾ ਪਿੱਛਾ ਵੀ ਕਰਦਾ ਹੈ, ਪੁਲਿਸ ਕੰਪਲੇਂਟ ਵੀ ਕਰਦਾ ਹੈ, ਉਦੋਂ ਬਾਅਦ ਦੇ ਵਿੱਚ ਕੰਪਨੀ ਤੱਕ ਵੀ ਗੱਲ ਪਹੁੰਚਦੀ ਹੈ। ਹੁਣ ਸੱਤ ਅੱਠ ਸੌ ਰੁਪਏ ਦਾ ਆਰਡਰ ਦੇਖ ਕੇ ਉਹਨਾਂ ਨੂੰ ਵੀ ਇਹ ਪਤਾ, ਪਿਛਲੀ ਵਾਰੀ ਜਿਹੜੀ ਅਸੀਂ ਦਿਖਾਈ ਸੀ ਉਹ ਸੇਮ ਇਹੀ ਕਹਾਣੀ ਸੀ, ਫਰਕ ਇੰਨਾ ਕੁ ਸੀਗਾ ਕਿ ਇੱਥੇ ਇਸ ਵਾਰੀ ਇਸ ਤਰ੍ਹਾਂ ਦੀਆਂ ਲੀਰਾਂ ਨਿਕਲੀਆਂ ਨੇ, ਉੱਥੇ ਰੰਗ ਵੱਖਰੇ ਸੀਗੇ। ਹਰ ਵਾਰੀ ਅ, ਅ, ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਕਰਨ ਦਾ ਭਾਵ ਇਹ ਹੁੰਦਾ ਕਿ ਜ਼ਿਆਦਾਤਰ ਇਹਨਾਂ ਦੇ ਟਾਰਗੇਟ ਤੇ ਰਹਿੰਦੀਆਂ ਉਹ ਮਹਿਲਾਵਾਂ ਨੇਗੀਆਂ ਜਿਨ੍ਹਾਂ ਦਾ ਪਤਾ ਹੁੰਦਾ ਵੀ ਉਹਨਾਂ ਨੇ ਉਸ ਟਾਈਮ ਦੇ ਦੌਰਾਨ ਚੀਜ਼ ਲੈ ਲੈਣੀ ਹੈ ਤੇ ਜਲਦੀ ਜਲਦੀ ਖੋਲ੍ਹਣੀ ਨਹੀਂ, ਉਦੋਂ ਨੂੰ ਡਿਲੀਵਰੀ ਬੁਆਏ ਵੀ ਉੱਥੋਂ ਦੇ ਕੇ ਆਰਡਰ ਭੱਜ ਜਾਂਦਾ ਹੈ। ਹੁਣ ਇਹਦੇ 'ਚ ਬਹੁਤ ਘੱਟ ਚਾਂਸ ਨੇ ਵੀ ਡਿਲੀਵਰੀ ਬੁਆਏ ਨੂੰ ਕੀ ਨਾ ਪਤਾ ਹੋਵੇ। ਜੇਕਰ ਨਹੀਂ ਵੀ ਪਤਾ ਹੈਗਾ ਤਾਂ ਆਖਰਕਾਰ ਜਦੋਂ ਇਸ ਗੱਲ ਦੀ ਕਾਹਲੀ ਕਰਦੇ ਨੇ ਵੀ ਪਹਿਲਾਂ ਪੈਸੇ ਦੇ ਦਿਓ ਫਿਰ ਤੁਸੀਂ ਬਾਕਸ ਖੋਲ੍ਹਿਓ ਜਾਂ ਫਿਰ ਡਿਲੀਵਰੀ ਲਿਓ, ਉੱਥੇ ਕਈ ਚੀਜ਼ਾਂ ਸ਼ੰਕਾ ਪੈਦਾ ਕਰਦੀਆਂ ਨੇਗੀਆਂ। ਜ਼ਿਆਦਾਤਰ ਕੰਪਨੀਆਂ ਨੇ ਜੈਨੂਅਨੀ ਤੌਰ ਤੇ ਖੈਰ ਐ ਹੁੰਦਾ ਨਹੀਂਗਾ, ਪਰ ਮੈਕਸਿਮਮ ਜਿਹੜੇ ਠੱਗ ਨੇ ਉਹਨਾਂ ਨੇ ਟਾਰਗੇਟ ਛੋਟੀ ਅਮਾਉਂਟ ਜਿਹੜੀ ਹੈ ਟਾਰਗੇਟ ਕੀਤੀ ਹੋਈ ਹੈ ਠੱਗੀ ਦੇ ਲਈ। ਪਿਛਲੇ ਵਾਲੇ ਮਾਮਲੇ ਦੇ ਵਿੱਚ ਵੀ ਦੇਖੀਏ ਤਾਂ ਹਾਲਾਂਕਿ ਉਹ ਵਕੀਲ ਸਾਹਿਬ ਦਾ ਘਰ ਸੀਗਾ, ਉਹ ਵੀ ਬੇਹੱਦ ਪੌਸ਼ ਏਰੀਆ, ਇੱਥੇ ਵੀ ਕਹੀਏ ਸੈਕਟਰ ਉਨਤਾਲੀ ਦਾ ਹੈ ਬੇਹੱਦ ਵੀਵੀਆਈਪੀ ਏਰੀਆ ਜਿੱਥੇ ਠੱਗੀ ਹੁੰਦੀ ਹੈ। ਤੁਹਾਡੇ ਘਰ ਵੀ ਕੋਈ ਆਖਰ ਨੋਕ ਕਰ ਸਕਦਾ। ਇਹ ਬਣਾਉਣ ਦਾ ਦੱਸਣ ਦਾ ਮਕਸਦ ਇਹੀ ਹੈ ਵੀ ਚਲੋ ਉਰੇ ਤਾਂ ਕੁਝ ਹੋ ਗਿਆ, ਅੱਗੇ ਕਿਸੇ ਨਾਲ ਨਾ ਹੋਵੇ। ਬਿਨਾਂ ਬਾਕਸ ਖੋਲ੍ਹੇ ਆਪਦਾ ਪਾਰਸਲ ਖੋਲ੍ਹੇ ਡਿਲੀਵਰੀ ਕਦੇ ਨਾ ਲਿਓ, ਇਹ ਚੀਜ਼ ਸਾਫ਼ ਤੌਰ ਤੇ ਦਿਖਦੀ ਹੈ। ਵੀਡੀਓ ਜਰਨਲਿਸਟ ਜਗਦੀਪ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।